ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਅੱਜ ਆਪਾਂ ਆਏ ਹਾਂ ਜੀ ਮੱਲਾਂ ਵਾਲੇ। ਇੱਥੇ ਵੇਖਣੀ ਸੀ ਆਪਾਂ ਟੈਲ ਕੋਠੀ ਦੇ ਬਾਹਰ-ਬਾਹਰ ਜਿਹੜਾ ਆਪਾਂ ਰੈਂਪ ਵਲਿਆ, ਇੱਕ ਥੜਾ ਵਲਿਆ ਤੇ ਪੌੜੀਆਂ, ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਸੀ ਟੈਲ ਤੇ ਪੱਥਰ ਵੀ ਚਾਹੀਦਾ ਵਾ। ਤੇ ਅੱਜ ਉਹ ਆਪਾਂ ਆਏ ਹਾਂ ਜੀ ਇੱਥੇ ਵੇਖਣ। ਤੇ ਆਜੋ ਤੁਹਾਨੂੰ ਵਿਖਾਉਣੇ ਆ ਅੰਦਰ ਦੁਕਾਨ ਦੇ ਵਿੱਚ ਟਾਈਲਾਂ ਦਾ ਡਿਜ਼ਾਈਨ ਆ। ਬਾਹਰ ਸਾਰਾ ਗ੍ਰੇਨਾਈਟ ਪੱਥਰ ਪਿਆ ਵਾ, ਚਿੱਟਾ, ਕਾਲਾ, ਹਰੇਕ ਰੰਗ ਦਾ। ਤੇ ਅੰਦਰ ਟਾਇਲ ਦੇ ਡਿਜ਼ਾਈਨ ਤੁਹਾਨੂੰ ਵਿਖਾਉਣੇ ਆ। ਲਓ ਜੀ, ਆਹ ਥੱਲੇ ਸੀ ਰਸੋਈ ਦੀ ਟਾਇਲ ਤੇ ਆ ਉੱਪਰ ਜਿਹੜੀ ਸਾਰੀ ਫਰੰਟ ਵਾਲੀ ਆ, ਆਹ ਪੋਰਚ ਵਾਲੀ ਆ, ਫਲੋਰ ਵਾਲੀ ਆ ਵੀ ਸਾਰਾ ਫਰੰਟ ਆ ਉੱਤੇ ਜਿਹੜਾ ਪਿਆ ਸਾਹਮਣੇ। ਤੇ ਲਓ ਜੀ, ਆਹ ਆ ਸਾਰੀ ਟਾਇਲ ਥੱਲੇ ਜਿਹੜੀ ਫਰਸ਼ ਵਾਲੀ, ਤੇ ਆਹ ਸਾਹਮਣੇ ਬਾਥਰੂਮਾਂ ਦੀ ਆ, ਵੇਖੋ ਕਿੱਡੇ ਸੋਹਣੇ ਡਿਜ਼ਾਈਨ। ਤੇ ਆਪਾਂ ਨੂੰ ਚਾਹੀਦੀ ਹੈ ਜੀ ਦੋ ਬਾਈ ਦੋ ਦੀ, ਆਪਾਂ ਲਾਉਣੀ ਆ ਮੈਟ ਦੇ ਵਿੱਚ ਹੋਵੇ ਜਿਹੜੀ, ਉਹ ਆਪਾਂ ਵੇਖਣਾ ਹੈ ਅੱਜ ਇੱਥੇ। ਆ ਜੀ ਪੱਥਰ, ਪੱਥਰ ਆਪਾਂ ਕੋਸ਼ਿਸ਼ ਕਰਾਂਗੇ ਜਿਹੜਾ ਆਪਣਾ ਪਹਿਲਾਂ ਪੌੜੀਆਂ ਤੇ ਲੱਗਾ ਤੇ ਕਿਚਨ 'ਚ ਲੱਗਾ ਵਾ, ਉਹਦੇ ਨਾਲ ਦਾ ਹੀ ਆਪਾਂ ਖੜਾਂਗੇ ਸੇਮ ਹੀ। ਤੇ ਲਓ ਜੀ, ਹੁਣ ਆਪਾਂ ਆ ਗਏ ਹਾਂ ਜੀ ਸ਼ਹਿਰ ਫਿਰੋਜ਼ਪੁਰ। ਉੱਥੇ ਆਪਣੀ ਗੱਲ ਨਹੀਂ ਬਣੀ ਤੇ ਇੱਥੇ ਆਪਾਂ ਟਾਇਲ ਕਰ ਲਈ ਆ ਪਸੰਦ। ਦੋ ਬਾਈ ਦੋ ਦੀ ਆ ਫੁੱਲ ਬੋਡੀ, ਤੇ ਪੱਥਰ ਵੀ ਇੱਥੇ ਆਪਾਂ ਜਿਹੜਾ ਪਹਿਲੋਂ ਖੜਿਆ ਸੀ ਉਹ ਇੱਥੇ ਹੀ ਖੜਿਆ ਸੀ, ਤੇ ਉਹਦੇ ਨਾਲ ਦਾ ਹੀ ਆਪਾਂ ਫੇਰ ਲੈ ਜਾਣਾ ਪੌੜੀਆਂ ਵਾਸਤੇ ਸਟੈਪ ਜਿਹੜੇ ਤਿੰਨ ਚਾਰ ਬੰਨੇ ਆ ਬਾਹਰ। ਤੇ ਲਓ ਜੀ, ਆਹ ਟਾਈਮ ਆ ਜੀ ਰਾਤ ਦਾ, ਤੇ ਇੱਥੇ ਆਏ ਸੀ ਸਮਾਨ ਲਾਹੁਣ ਟਾਈਲਾਂ ਦਾ। ਕਾਫੀ ਹਨੇਰਾ ਕਰ ਰਹੇ, ਨੌ ਦਾ ਟਾਈਮ ਹੋਣਾ, ਤੇ ਉਹ ਆਪਾਂ ਜੀ ਲਵਾ ਰਹੇ ਹਾਂ।
ਦੋ ਪੀਸ ਆਪਾਂ ਨੂੰ ਪੱਥਰ ਦੀਆਂ ਦੋ ਥੱਪੀਆਂ ਚਾਹੀਦੀਆਂ ਸੀ ਤੇ ਚਾਰ ਸਾਢੇ ਚਾਰ ਸੌ ਫੁੱਟ ਏਰੀਆ ਬਣ ਜਾਂਦਾ ਟਾਇਲ ਦਾ, ਜਿਹੜਾ ਦੋ ਬਾਈ ਦੋ ਦੇ ਆਪਾਂ ਨੂੰ ਡੱਬੇ ਚਾਹੀਦੇ ਸੀ। ਤੇ ਬਾਕੀ ਜਿਹੜੀ ਫੁੱਟ ਬਾਈ ਡੇਢ ਦੀ ਜਿਹੜੀ ਮੱਥੇ 'ਤੇ ਲੱਗਣੀ ਸੀ, ਥੜੇ ਦੇ ਮੱਥੇ 'ਤੇ ਸੱਠ ਸੱਤਰ ਫੁੱਟ ਉਹ ਸੀ। ਤੇ ਕੁੱਲ ਮਿਲਾ ਕੇ ਸਾਰਾ ਸਮਾਨ ਆਪਣਾ ਆ ਗਿਆ ਜੀ। ਵਿੱਚ ਆ ਗੋਲੇ ਆ ਚਿੱਟੇ, ਸਪੇਸਰ, ਗਰਾਊਂਡ, ਅਲਟਰਾ ਟਾਈਟ। ਪੱਚੀ ਛੱਬੀ ਹਜ਼ਾਰ ਦਾ ਸਮਾਨ ਬਣ ਗਿਆ ਹੈ ਜੀ ਬਾਹਰਲਾ ਬਾਹਰਲਾ ਹੀ। ਤੇ ਲਓ ਜੀ, ਆ ਪਿਆ ਸਮਾਨ ਤੇ ਆਪਾਂ ਹੁਣ ਇਹ ਕੰਮ ਕਰ ਦੇਣਾ ਦਿਹਾੜੀ ਤੰਗ ਤੱਕ ਸ਼ੁਰੂ। ਤੇ ਚਲੋ।